Ready start. ਕੁਝ ਵੱਖੋ ਵੱਖਰੀ ਕਿਸਮ ਦੇ ਅਸਧਾਰਨ ਹਾਲਾਤ ਨੇ ਮਿਲ ਕੇ ਦੇਸ਼ ਦੀ ਸਭ ਤੋਂ ਪੁਰਾਣੀ ਕੱਪੜੇ ਦੀ ਸਨਅਤ ਦੇ ਪਬਲਿਕ ਸੈਕਟਰ ਅਤੇ ਪ੍ਰਾਈਵੇਟ ਸੈਕਟਰ ਦੋਹਾਂ ਵਿੱਚ ਵੱਡਾ ਸੰਕਟ ਪੈਦਾ ਕਰ ਦਿੱਤਾ ਹੈ ਡੰਡੀ। ਇਹਨਾਂ ਹਾਲਾਤ ਤੋਂ ਮੰਦਵਾੜੇ ਦਾ ਸੰਕੇਤ ਮਿਲਦਾ ਹੈ, ਜਿਸ ਦੇ ਪਿੱਛੇ ਪੈਦਾਵਾਰ ਦੇ ਵਧ ਰਹੇ ਖਰਚੇ, ਖਪਤਕਾਰਾਂ ਵੱਲੋਂ ਵਧ ਰਹੀਆਂ ਕੀਮਤਾਂ ਵਿੱਚ ਰੋਕ ਪਾਉਣ ਦੀ ਮੰਗ ਕਾਰਨ ਮੰਗ ਵਿੱਚ ਕਮੀ ਆ ਜਾਣ ਅਤੇ ਇਸ ਤਰ੍ਹਾਂ ਮਿੱਲਾਂ ਦੇ ਗੋਦਾਮਾਂ ਵਿੱਚ ਕੱਪੜੇ ਦੇ ਭਾਰੀ ਜ਼ਖੀਰੇ ਜਮ੍ਹਾਂ ਹੋ ਜਾਣ ਆਦਿ ਕਾਰਨ ਸ਼ਾਮਲ ਹਨ ਡੰਡੀ। ਕਪਾਹ ਦੀਆਂ ਕੀਮਤਾਂ ਵਿੱਚ ਕਮੀ ਹੋਣ ਦੇ ਬਾਵਜੂਦ ਵਿਕਰੀ ਵਧਣ ਦੀ ਕੋਈ ਆਸ ਨਹੀਂ ਰਹੀ। ਇਸ ਸੰਕਟ ਦਾ ਅਨੁਮਾਨ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਨੈਸ਼ਨਲ ਟੈਕਸਟਾਈਲ ਕਾਰਪੋਰੇਸ਼ਨ ਨੂੰ ਚਾਲੂ ਮਾਲੀ ਸਾਲ ਦੇ ਪਹਿਲੇ ਛੇ ਮਹੀਨਿਆਂ ਵਿੱਚ ਸਤਾਈ ਕਰੋੜ ਰੁਪਏ ਘਾਟਾ ਪਿਆ ਹੈ ਡੰਡੀ। ਇਸ ਘਾਟੇ ਦੇ ਕਾਰਨ ਕਪਾਹ ਦੀਆਂ ਕੀਮਤਾਂ ਵਿੱਚ ਵਾਧਾ ਅਤੇ ਪੈਟਰੋਲੀਅਮ ਤੋਂ ਬਣਨ ਵਾਲੀਆਂ ਚੀਜ਼ਾਂ ਦਾ ਵਧੇਰੇ ਖਰਚਾ, ਕੋਇਲੇ ਅਤੇ ਹੋਰ ਕਿਸਮ ਦੇ ਬਾਲਣ ਦੀਆਂ ਵਧ ਰਹੀਆਂ ਕੀਮਤਾਂ, ਉਜਰਤਾਂ ਵਿੱਚ ਵਾਧਾ ਅਤੇ ਬੈਂਕਾਂ ਦੀ ਪੂੰਜੀ ਦੀ ਦਰ ਵਿੱਚ ਵਾਧਾ ਹਨ ਡੰਡੀ। ਇਹੋ ਕਾਰਨ ਪ੍ਰਾਈਵੇਟ ਮਿੱਲਾਂ ਵਿੱਚ ਪੈਦਾ ਹੋਏ ਸੰਕਟ ਦੇ ਦੱਸੇ ਜਾਂਦੇ ਹਨ ਡੰਡੀ। ਬੰਬਈ ਦੀ ਸੂਚਨਾ ਅਨੁਸਾਰ ਤੇਈ ਮਿੱਲਾਂ ਪਹਿਲਾਂ ਹੀ ਬੰਦ ਹੋ ਚੁੱਕੀਆਂ ਹਨ ਡੰਡੀ। ਛੇ ਮਿੱਲਾਂ ਨੂੰ ਵੇਚਿਆ ਜਾ ਰਿਹਾ ਹੈ ਅਤੇ ਬਹੁਤ ਸਾਰੀਆਂ ਮਿੱਲਾਂ ਨੇ ਜਾਂ ਪੈਦਾਵਾਰ ਬੰਦ ਕਰ ਦਿੱਤੀ ਹੈ ਜਾਂ ਜਿਉਂਦੇ ਰਹਿਣ ਲਈ ਹੱਥ ਪੈਰ ਮਾਰ ਰਹੀਆਂ ਹਨ ਡੰਡੀ। ਕੱਪੜਾ ਬਣਾਉਣ ਵਾਲਿਆਂ ਵੱਲੋਂ ਕਈ ਕਿਸਮ ਦੀਆਂ ਛੋਟਾਂ ਦੇਣ ਦੇ ਬਾਵਜੂਦ ਵਪਾਰੀ ਕੱਪੜੇ ਦਾ ਸਟਾਕ ਨਹੀਂ ਚੁੱਕ ਰਿਹਾ ਡੰਡੀ। ਇਸ ਸਾਲ ਦੇ ਪਹਿਲੇ ਹਿੱਸੇ ਵਿੱਚ ਅਣਵਿਕੇ ਕੱਪੜੇ ਦਾ ਸਟਾਕ ਤੀਹ ਕਰੋੜ ਤੀਹ ਲੱਖ ਮੀਟਰ ਕੱਪੜੇ ਦਾ ਸਟਾਕ ਸੀ, ਜੋ ਨਵੰਬਰ ਦੇ ਅੰਤ ਤੱਕ ਤੇਤੀ ਕਰੋੜ ਪੰਜਾਹ ਲੱਖ ਮੀਟਰ ਤੱਕ ਪੁੱਜ ਗਿਆ ਸੀ ਅਤੇ ਇਹ ਹੁਣ ਵੱਧਦਾ ਹੀ ਜਾ ਰਿਹਾ ਹੈ ਡੰਡੀ। ਕਈ ਕੇਂਦਰਾਂ ਵਿੱਚ ਕੱਪੜੇ ਦੀ ਸੰਕਟਮਈ ਵਿਕਰੀ ਕੀਤੀ ਜਾ ਰਹੀ ਹੈ, ਕਿਉਂਕਿ ਲੱਗੀ ਹੋਈ ਪੂੰਜੀ ਵਿਅਰਥ ਹੁੰਦੀ ਜਾ ਰਹੀ ਹੈ ਅਤੇ ਕਰਜ਼ਿਆਂ ਦਾ ਖਰਚਾ ਵੱਧਦਾ ਜਾ ਰਿਹਾ ਹੈ ਡੰਡੀ। ਇਹ ਸੰਕਟ ਦੇਸ਼ ਦੀ ਸਭ ਤੋਂ ਪੁਰਾਣੀ ਸਨਅਤ ਦੀਆਂ ਸਮੱਸਿਆਵਾਂ ਵੱਲ ਧਿਆਨ ਖਿੱਚਦਾ ਹੈ ਡੰਡੀ। ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਇਨ੍ਹਾਂ ਸਮੱਸਿਆਵਾਂ ਦਾ ਹੱਲ ਕੱਢਣ ਲਈ ਦਿੱਤੇ ਜਾਣ ਵਾਲੇ ਭਰੋਸਿਆਂ ਦੇ ਬਾਵਜੂਦ ਕਈ ਸਾਲਾਂ ਤੋਂ ਇਸ ਸਨਅਤ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਡੰਡੀ। ਇਸ ਵਿੱਚ ਪੈਦਾਵਾਰ ਦੀ ਪ੍ਰਗਤੀ ਦੀ ਦਰ ਦੁਨੀਆ ਵਿੱਚ ਸਭ ਤੋਂ ਘੱਟ ਹੈ, ਪਰ ਨਾ ਸਰਕਾਰ ਨੇ, ਨਾ ਕਾਰਖਾਨੇਦਾਰਾਂ ਨੇ ਅਤੇ ਨਾ ਲੇਬਰ ਨੇ ਇਸ ਸਮੱਸਿਆ ਵੱਲ ਕੋਈ ਧਿਆਨ ਦਿੱਤਾ ਹੈ ਡੰਡੀ। ਭਾਰਤੀ ਕੱਪੜੇ ਦੀ ਪੈਦਾਵਾਰ ਦਾ ਖਰਚਾ ਪਿਛਲੇ ਕਈ ਸਾਲਾਂ ਤੋਂ ਵੱਧਦਾ ਆ ਰਿਹਾ ਹੈ ਅਤੇ ਉਸ ਦੇ ਸਿੱਟੇ ਦੇ ਤੌਰ 'ਤੇ ਇਸ ਦੀਆਂ ਕੀਮਤਾਂ ਵਿੱਚ ਵਾਧੇ ਨੇ ਕਈ ਅੰਤਰਰਾਸ਼ਟਰੀ ਮੰਡੀਆਂ ਖੋ ਦਿੱਤੀਆਂ ਹਨ, ਕਿਉਂਕਿ ਉੱਥੇ ਬੜਾ ਸਖ਼ਤ ਮੁਕਾਬਲਾ ਹੈ ਡੰਡੀ। ਦੂਰ ਪੂਰਬ ਦੇ ਕੁਝ ਦੇਸ਼, ਖਾਸ ਤੌਰ 'ਤੇ ਚੀਨ ਅਤੇ ਦੱਖਣੀ ਕੋਰੀਆ, ਭਾਰਤ ਨਾਲੋਂ ਸਸਤਾ ਕੱਪੜਾ ਵੇਚਦੇ ਹਨ ਡੰਡੀ। ਇਸ ਤਰ੍ਹਾਂ ਕੱਪੜੇ ਦੀ ਬਰਾਮਦ ਦੀਆਂ ਸਭ ਵਿਉਂਤਾਂ ਉਥਲ-ਪੁਥਲ ਹੋ ਗਈਆਂ ਹਨ ਡੰਡੀ। ਕਾਰਖਾਨੇਦਾਰ ਕਾਟਨ ਕਾਰਪੋਰੇਸ਼ਨ ਆਫ਼ ਇੰਡੀਆ ਅਤੇ ਕੇਂਦਰੀ ਸਰਕਾਰ 'ਤੇ ਕਪਾਹ ਦੀ ਮਹਿੰਗਾਈ ਅਤੇ ਹੋਰ ਕਠਿਨਾਈਆਂ ਦਾ ਦੋਸ਼ ਲਗਾਉਂਦੇ ਹਨ ਡੰਡੀ। ਇਨ੍ਹਾਂ ਸਾਰੀਆਂ ਗੱਲਾਂ ਤੋਂ ਇਲਾਵਾ ਉਜਰਤਾਂ ਵਿੱਚ ਲਗਾਤਾਰ ਵਾਧਾ ਕਰਨ ਦੀ ਮੰਗ ਵੀ ਇੱਕ ਵੱਡਾ ਕਾਰਨ ਹੈ ਡੰਡੀ।